ਕਿਸਾਨੀ ਸੰਘਰਸ਼ 'ਚ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਕੀਤਾ ਗਿਆ। ਰਾਤ ਨੂੰ ਪੁਲਿਸ ਵੀ ਹਰਕਤ 'ਚ ਆ ਗਈ। ਇਸ ਦੌਰਾਨ ਇਹ ਵੀ ਮਾਮਲਾ ਸਾਹਮਣੇ ਆਇਆ ਕਿ ਸ਼ੁਭਕਰਨ ਦੇ ਕਾਤਲਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਜਿਸ ਦੇ ਚਲਦਿਆਂ ਕਮੇਟੀ ਵੱਲੋਂ ਸ਼ੁਭਕਰਨ ਦਾ ਪੋਸਟਮਾਰਟਮ ਪਟਿਆਲਾ ਦੇ ਮੁਰਦਾ ਘਰ ਵਿੱਚ ਸ਼ੁਰੂ ਕਰ ਦਿੱਤਾ ਗਿਆ।
ਦੇਖੋ, ਜਿਹੜਾ ਸ਼ੁਭਕਰਨ ਹੈ, 21 ਤਰੀਕ ਦੀ ਜਿਹੜੀ ਸਾਡੀ ਕਾਲ ਦਿੱਤੀ ਹੋਈ ਸੀ ਦਿੱਲੀ ਜਾਣ ਦੀ, ਉਹਦੇ ਵਿੱਚ ਜਦੋਂ ਅਸੀਂ ਗਾਹਾਂ ਵਧੇ ਹਾਂ, ਹਰਿਆਣਾ ਸਰਕਾਰ ਨੇ, ਸਾਰਿਆਂ ਨੂੰ ਪਤਾ ਕਿ ਅਥਰੂ ਗੈਸ ਦੇ ਗੋਲੇ ਛੱਡੇ ਗਏ, ਗੋਲੀਆਂ ਛੱਡੀਆਂ ਗਈਆਂ, ਉਸ ਗੋਲੀ ਨਾਲ ਸ਼ਹੀਦ ਹੋਇਆ। ਸਾਡੇ ਕਹਿਣਾ ਹੋਵੇ ਮੋਰਚੇ ਦਾ, ਕਿਸਾਨਾਂ ਦੇ ਮੋਰਚੇ ਦਾ ਸ਼ਹੀਦ ਹੈ। ਇਸ ਗੱਲ ਤੇ ਸਾਡੀ ਪਹਿਲਾਂ ਸਹਿਮਤੀ ਬਣ ਗਈ ਸੀ, ਇੱਥੇ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਸਰਕਾਰ ਪਿੱਛੇ ਹਟ ਗਈ ਸੀ FIR ਦਰਜ ਕਰਨ ਤੋਂ। ਅਸੀਂ ਆਖਿਆ ਪਹਿਲਾਂ FIR ਦਰਜ ਕਰੋ, ਫਿਰ ਪੋਸਟਮਾਰਟਮ ਕਰਵਾ ਕੇ ਫਿਰ ਸੰਸਕਾਰ ਕਰਾਂਗੇ। ਉਹ ਅੱਜ ਲਗਭਗ ਸਹਿਮਤੀ ਬਣ ਗਈ ਹੈ, FIR ਦਰਜ ਲੂਜ਼ ਹੋ ਗਈ, ਉਹ ਸਾਡੇ ਕੋਲੇ ਕਾਪੀ ਆ ਗਈ ਹੈ। ਤਾਂ ਹੁਣ ਤੜਕੇ ਜਿਹੜਾ ਪੋਸਟਮਾਰਟਮ ਹੁਣ ਕਰਵਾ ਕੇ ਇਹਨਾਂ ਨੇ ਜਿਹੜੀਆਂ, ਕਈਆਂ ਨੂੰ ਇਹ ਵੀ ਲੱਗਦਾ ਸੀ ਵੀ ਰਾਤ ਨੂੰ ਪੋਸਟਮਾਰਟਮ ਨਹੀਂ ਹੋ ਸਕਦਾ, ਇਹਨਾਂ ਨੇ ਜਿਹੜੀਆਂ ਪ੍ਰੋਵੀਜ਼ਨਾਂ ਸੀ ਡੀਸੀ ਸਾਹਿਬ ਤੋਂ ਸਾਰੀਆਂ ਕੁਛ ਇੱਥੇ ਬੁਲਵਾ ਕੇ ਲੈ ਲਈਆਂ ਇਹਨਾਂ ਨੇ, ਕਾਨੂੰਨੀ ਟਿੱਕੇ ਜਿਹੜੇ ਸਾਰਾ ਸੀ।
ਠੀਕ ਹੈ।
ਤੇ ਹੁਣ ਪੋਸਟਮਾਰਟਮ ਕਰਵਾ ਕੇ ਅਸੀਂ ਤੜਕੇ ਜਿਹੜਾ ਸਵੇਰੇ ਅਸੀਂ ਉਹ ਟਾਈਮ ਬਣਾਉਣੇ ਆ ਸਾਰੀ ਸੰਗਤ ਨਾਲ, ਕਿਹੜੇ ਕਿਹੜੇ ਪਾਸੇ ਦੀ ਲਿਜਾਣਾ।
ਕਿੰਨੇ ਵਜੇ ਸਵੇਰੇ ਜਿਹੜਾ ਸੰਸਕਾਰ?
ਕੇਰਾਂ ਅਸੀਂ ਉਹ ਮੋਰਚੇ 'ਚ ਖਨੌਰੀ ਲਾਜ਼ਮੀ ਲੈ ਕੇ ਜਾਵਾਂਗੇ।
ਜੀ।
ਖਨੌਰ 'ਚ ਹੀ ਧਰ ਕੇ ਸਾਰਿਆਂ ਨੂੰ ਦਰਸ਼ਨ ਕਰਵਾ ਕੇ ਫਿਰ ਉਹ ਜਿਹੜਾ ਪਿੰਡ ਨੂੰ ਚੱਲੇ ਪਾਵਾਂਗੇ।
ਕੋਟੀ ਸਾਹਿਬ, ਗੱਲ ਕਰੀਏ, ਕੁਝ ਮੰਗਾਂ ਸੀ ਕਿਸਾਨਾਂ ਦੀਆਂ, ਇੱਕ ਤੋਂ ਸ਼ਹੀਦ ਦਾ ਦਰਜਾ ਦੇਣਾ ਤੇ ਕੁਝ ਮੁਆਵਜ਼ਾ, ਪੰਜਾਬ ਸਰਕਾਰ ਵੱਲੋਂ ਵੀ ਮੁਆਵਜ਼ੇ ਦੀ ਐਲਾਨ
ਨਹੀਂ, ਉਹ ਸਾਡੇ, ਮੈਂ ਕਹਿੰਦਾ ਵੀ ਉਹ ਸਾਡੇ ਵੱਲੋਂ ਨਹੀਂ ਸੀ ਮੁਆਵਜ਼ਾ ਮੰਗਿਆ ਗਿਆ। ਸਰਕਾਰ ਨੇ ਐਲਾਨਿਆ ਹੋਇਆ ਜਿਹੜਾ ਸ਼ਹੀਦ ਦਾ ਦਰਜਾ ਦੇਣਾ, ਚਾਹੇ ਉਹ ਫੌਜ 'ਚ ਹੈ, ਚਾਹੇ ਪੁਲਿਸ ਮੁਲਾਜ਼ਮ ਹੈ, ਚਾਹੇ ਵੀ ਕੋਈ ਹੈ।
ਜੀ, ਬਿਲਕੁਲ। ਜੀ, ਬਿਲਕੁਲ।
ਜਦੋਂ ਸਰਕਾਰ ਨੇ ਸ਼ਹੀਦ ਹੀ ਮੰਨ ਲਿਆ, ਉਹ ਸਾਰੀਆਂ ਰਸਮਾਂ ਉਵੇਂ ਤਿੱਕੀ ਹੋਣਗੀਆਂ। ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸੰਸਕਾਰ ਵੇਲੇ ਵੀ ਸਾਰਾ ਕੁਝ ਸਲਾਮੀਆਂ ਦੇ ਕੇ ਤੇ ਲਿਜਾਣਾ, ਉਹ ਜਿਹੜੀ 1 ਕਰੋੜ ਰੁਪਏ ਵਾਲੀ ਹੈ ਗੱਲ, ਉਹ ਨਾਲ ਜਾਣੀ।
ਕਾਰਨ ਕੀ ਮਰਤੋ ਇਤਨਾ ਲੇਟ ਹੋਇਆ, ਕਿਉਂਕਿ 8-10 ਦਿਨ ਹੋ
ਲੇਟ FIR ਦਰਜ ਤੇ।
ਸਰ, ਤੁਹਾਨੂੰ ਲੱਗਦਾ ਹੈਗਾ ਕਿਤੇ ਨਾ ਕਿਤੇ ਜੀ ਕੋਰਟ ਦਾ ਮੂਵ ਕਰਨਾ ਪਿਆ ਹੈਗਾ ਕਿਸਾਨ ਯੂਨੀਅਨ ਨੂੰ, ਤਾਂ ਜਾ ਕੇ ਇੰਨਾ ਕੁਝ ਕਰਨਾ ਪਿਆ? ਨਹੀਂ। ਪਹਿਲੇ ਸਰਕਾਰ ਕਰ ਦਿੰਦੀ ਤੇ ਸ਼ਾਇਦ।
ਚਲੋ, ਜੇ ਪਹਿਲਾਂ ਕਰ ਦਿੰਦੇ ਤਾਂ ਬਹੁਤ ਚੰਗੀ ਗੱਲ ਸੀ। ਕੁਛ ਜਿਹੜਾ ਐਲਾਨਿਆ ਸਾਡੇ ਮੁੱਖ ਮੰਤਰੀ ਨੇ ਗੱਲ, ਜੇ ਉਹ ਨਾਲ ਦੀ ਨਾਲ ਹੋ ਜਾਣੀ ਤਾਂ ਉਹ ਕੁਛ ਹੋਰ ਗੱਲ ਬਣੀ ਸੀ। ਹੁਣ ਕੁਛ ਗੱਲ ਉਹਦੀ ਥੋੜ੍ਹੀ ਜਿਹੀ ਹੋਰ ਜਾਣੀ ਹੈ।
ਤੁਹਾਨੂੰ ਲੱਗਦਾ ਹੈਗਾ ਕਿ ਕੋਰਟ ਦਾ ਦਰਵਾਜ਼ਾ ਹੈਗਾ ਖੜਕਾਉਣਾ ਪਿਆ ਕਿਸਾਨਾਂ ਨੂੰ?
ਦੇਖੋ, ਸਾਰਾ ਜਦੋਂ ਮਸਲਾ ਫਿਰ ਸਰਕਾਰਾਂ ਪਿੱਛੇ ਖਿੱਚੇ, ਫਿਰ ਕੋਰਟ ਦਾ ਸਹਾਰਾ ਲੈਣਾ ਪੈਂਦਾ। ਜਿਵੇਂ ਪ੍ਰਿਤਪਾਲ ਵਾਲੀ ਗੱਲ ਆਉਂਦੀ ਹੈ, ਤਾਂ ਉਹ ਉੱਥੇ ਜ਼ਖਮੀ ਹੋਇਆ ਨੌਜਵਾਨ, ਸਾਰਿਆਂ ਨੂੰ ਪਤਾ, ਉਹਦੀ ਲੱਤ ਤੋੜੀ ਗਈ, ਬੋਰੀ 'ਚ ਪਾ ਕੇ ਘੜੀਸਿਆ ਗਿਆ, ਤਾਂ ਉਹਦੀਆਂ ਲੱਤਾਂ ਤੋੜੀਆਂ ਗਈਆਂ, ਉਹਦਾ ਇਲਾਜ ਵੀ ਠੀਕ ਢੰਗ ਨਾਲ ਨਹੀਂ ਕੀਤਾ।
ਜੀ। ਜੀ ਸਰ।
ਜਦੋਂ ਦੋਨੇ ਸਰਕਾਰਾਂ ਜਵਾਬ ਦੇ ਗਈਆਂ, ਸਾਨੂੰ ਕੋਰਟ 'ਚ ਜਾਣਾ ਪਿਆ। ਕੋਰਟ ਰਾਹੀਂ ਜਾ ਕੇ ਉਹਦਾ ਜਿਹੜਾ ਹੁਣ ਇਲਾਜ ਹੋ ਰਿਹਾ, ਠੀਕ ਹੈ, ਉਹ ਜਾਣਾ ਪੈਂਦਾ ਜਦੋਂ ਫਿਰ ਸਰਕਾਰਾਂ ਜਵਾਬ ਦੇਣ। ਤਾਂ ਉਹ ਹੁਣ ਜਿਹੜੀ ਮੈਂ ਕਹਿੰਦਾ ਵੀ ਸਾਰੇ ਕੱਲ੍ਹ ਦੇ ਪੰਜਾਬ ਦੇ ਜਿੰਨੇ ਵੀ ਸਾਡੇ ਭਾਰਤ ਦੇ ਜਿੰਨੇ ਵੀ ਮੋਰਚੇ ਵਿੱਚ ਆਗੂ ਨੇ, ਉਹਨਾਂ ਨੂੰ ਅਸੀਂ ਤੜਕੇ ਟਾਈਮ ਬਣਾ ਕੇ ਇੱਕ ਬੇਦਰਦੀ ਲਿਜਾਵਾਂਗੇ ਤੇ ਪਿੰਡ ਬੱਲੋ ਦੇ ਵਿੱਚ ਸੰਸਕਾਰ ਕਰਾਂਗੇ, ਉਹ ਸਾਰਾ ਉਸ ਪ੍ਰੋਗਰਾਮ ਦੇਵਾਂਗੇ।
ਸਵੇਰ ਦੇ ਕਹਿੰਦੇ 6 ਵਜੇ ਦੀ ਟਾਈਮਿੰਗ ਰੱਖੀ ਗਈ ਹੈ।
6-7 ਵਜੇ ਨੂੰ ਵੱਜ ਜਾਣਾ, 6-7, ਹਾਂ, 6-7 ਵੱਜ ਜਾਣੇ। ਫਿਰ ਮੂਹਰੇ ਅਸੀਂ ਜਿਹੜਾ ਇੱਧਰ ਵੀ ਟਾਈਮ ਲੱਗਣਾ ਹੈ, ਉੱਥੇ ਦਰਸ਼ਨਾਂ ਲਈ ਰੱਖਣਾ ਸਾਰੇ ਮੋਰਚੇ ਦੇ ਵਿੱਚ, ਕਿਉਂਕਿ ਅਸੀਂ ਜਿਹੜਾ ਐਲਾਨਿਆ ਹੋਇਆ ਸੀ ਨਾ 21 ਤਰੀਕ ਤੋਂ 28 ਤੱਕ ਦਾ ਵੀ ਜਿਹੜਾ ਸੋਗ ਹਫਤਾ ਅਸੀਂ ਕਰਾਂਗੇ।
ਹੁਣ ਕਿੱਦਾਂ ਦੀ ਰਣਨੀਤੀ ਰਹੇਗੀ, ਕਿਉਂਕਿ ਬਾਰਡਰ ਤੇ ਕਸਮਾਕਸ ਚੱਲੀ ਹੋਈ ਹੈ ਪੰਜਾਬ ਸਰਕਾਰ ਦੀ?
ਉਹ ਚਲੋ ਜਿਹੜੀ ਉਹ ਤਾਂ ਹੁਣ ਰਸਮਾਂ ਕੱਸੀ ਹੈ ਅੱਜ ਤੱਕ ਤਾਂ ਜਿਹੜੀ ਮੈਨੂੰ ਲੱਗਦਾ ਹੈ ਹੁਣ ਇਹ ਜਿਹੜਾ ਸਹਿਮਤੀ ਬਣ ਗਈ ਹੈ। ਹੁਣ ਜਿਹੜੀ ਕੇਂਦਰ ਸਰਕਾਰ ਨਾਲ ਜਿਹੜੀਆਂ ਸਾਡੀਆਂ ਮੰਗਾਂ ਤੇ ਖਾਤਰ ਲੜ ਰਿਹਾ ਹੈ, ਜਿਹੜੇ ਸਾਡੇ ਨੌਜਵਾਨ ਨੇ ਸ਼ਹੀਦੀ ਦਿੱਤੀ ਹੈ, ਉਹ ਮੰਗਾਂ ਲਈ ਅਸੀਂ ਕੱਲ੍ਹ ਨੂੰ ਆਥਣੇ ਪੀਸੀ ਕਰਕੇ ਅਗਲਾ ਪ੍ਰੋਗਰਾਮ ਮੋਰਚੇ ਦਾ ਵੀ ਉਹ ਕਰਾਂਗੇ।
ਠੀਕ ਹੈ।